ਲਓ ਜੀ, ਹੁਣ ਗੱਡੀ ਤੋਂ ਹੀ ਵਲੌਗ ਸ਼ੁਰੂ ਹੋ ਜਾਂਦਾ ਰੋਜ਼ ਹੀ। ਗਾਰਾ ਦੇਖੋ ਸਾਡੇ ਕੱਚੇ ਰਾਹ ਦੇ ਬੁਰੇ ਹਾਲਾਤ, ਮੀਂਹ ਨੇ ਕਰਤੀ ਬੁਰੀ ਹਾਲਤ। ਮੀਂਹ ਬਿਨਾਂ ਸਰਦਾ ਵੀ ਨਹੀਂ, ਪਰ ਮੀਂਹ ਗਾਰਾ ਵੀ ਬਾਹਲਾ ਭਾਈ। ਲਓ ਜੀ, ਮੌਸਮ ਦੇਖੋ ਕਿੰਨਾ ਘੈਂਟ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਸ਼ੁਰੂ ਕਰ ਲਿਆ। ਪੈਰਾਂ ਨੂੰ ਮਿੱਟੀ ਲੱਗ ਗਈ, ਮਿੱਟੀ ਮਿੱਟੀ ਹੋਈ ਪਈ ਆ ਵੈਸੇ ਸਾਰੇ ਸਾਰੇ ਘਰ 'ਚ। ਅੱਜ ਤਾਂ ਮੀਂਹ ਨੇ ਬਹੁਤ ਬੁਰੀ ਹਾਲਤ ਕਰਤੀ। ਤੇ ਪਹਿਲੇ ਵਲੌਗ ਦੇ ਵਿੱਚ ਤੁਸੀਂ ਦੇਖ ਹੀ ਲਿਆ, ਸਵੇਰੇ ਇੰਨੀ ਗੜੇਮਾਰੀ ਹੋਈ, ਬਾਹਲੇ ਗੜੇ ਡਿੱਗੇ, ਇੱਕ ਇੱਕੋ ਦਮ ਡਿੱਗਣ ਲੱਗ ਗਏ ਗੜੇ ਤੇ ਕਾਫੀ ਜ਼ਿਆਦਾ ਡਿੱਗੇ ਹਨਾ ਗੜੇ। ਤੇ ਗੇਟ ਉਹ ਵੀ ਖੁੱਲਾ, ਗੇਟ ਆ ਵੀ ਖੁੱਲਾ, ਤੁਰ ਤੋਂ ਤੁਰ। ਤੇ ਮੈਨੂੰ ਦੁਬਾਰਾ ਜਾਣਾ ਪਊਗਾ ਹੁਣ, ਮੈਂ ਖੁੱਲਾ ਹੀ ਛੱਡਤਾ, ਜੁਝਾਰ ਨੂੰ ਲੈਣ ਗਏ ਨੇ, ਆਈ ਜਾਣਾ ਉਹਨਾਂ ਨੇ। ਆਹ ਬੰਦ ਕਰ ਲੈਂਦੇ ਆ, ਚੂਹੀ ਨਾ ਵੜ ਜੇ, ਉੱਥੇ ਨਹੀਂ ਕੁਛ ਵੜਦਾ ਹੈਗਾ। ਬਣਾਈਏ ਕੁਛ ਕੁਛ ਖਾਣ ਪੀਣ ਨੂੰ ਬਣਾਉਣੇ, ਚੌਲ ਬਣਾਉਣੇ ਥੋੜ੍ਹੇ ਜਿਹੇ, ਜੁਝਾਰ ਆ ਕੇ ਖਾ ਲੂ, ਨਾਲੇ ਆਪਾਂ ਖਾ ਲਾਂਗੇ। ਤੇ ਵਲੌਗ ਦੇ ਨਾਲ ਜੁੜੇ ਰਹੋ ਐਂਡ ਤੱਕ। ਵਲੌਗ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਠੀਕ ਆ ਜੀ, ਇਹ ਤੁਹਾਡਾ ਇੱਕ ਕਮੈਂਟਸ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦਾ ਹੈ, ਹੌਸਲਾ ਹੁੰਦਾ ਹੈ ਬੰਦੇ ਨੂੰ ਵਲੌਗ ਬਣਾਉਣ ਦਾ। ਤੇ ਮੀਂਹ ਸਾਡੇ ਤਾਂ ਪੈ ਗਿਆ ਕਾਫੀ ਜ਼ਿਆਦਾ ਤੇ ਹੋਰ ਵੀ ਪਊਗਾ। ਤੇ ਸਵੇਰੇ ਪਿਆ, ਹੁਣ ਦੁਪਹਿਰੇ ਜੇ ਤਾਂ ਰੁਕਿਆ ਹੋਇਆ ਵੀ, ਮਤਲਬ ਐ ਬਸ ਕਿਣਮਿਣ ਕਿਣਮਿਣ ਜਿਹੀ ਹੋਈ ਜਾਂਦੀ ਹੈ। ਤੇ ਗੜੇ ਵੀ ਇੰਨਾ ਜ਼ਿਆਦਾ ਨਹੀਂ ਪਏ, ਫਸਲਾਂ ਠੀਕ ਨੇ, ਪੱਠੇ ਪੁੱਠੇ ਠੀਕ ਨੇ, ਸਾਰਾ ਕੁਝ ਠੀਕ ਹੈ, ਇੰਨਾ ਜ਼ਿਆਦਾ ਨਹੀਂ ਡਿੱਗੇ ਕਿ ਥੋੜ੍ਹੇ ਜਿਹੇ ਡਿੱਗੇ ਬਸ ਕੁਛ, ਜਿਵੇਂ ਕਹਿੰਦੇ ਤੀਹ ਤੀਹ ਕੁ ਸਕਿੰਟ ਡਿੱਗੇ ਹੋਣਗੇ। ਮੈਂ ਮਤਲਬ ਤੁਸੀਂ ਪਹਿਲਾ ਵਲੋਗ ਦੇਖ ਹੀ ਲਿਆ ਵੀ ਜਿੰਨਾ ਟਾਈਮ ਡਿੱਗੇ, ਮੈਂ ਵਲੋਗ ਬਣਾਉਣਾ ਸ਼ੁਰੂ ਕੀਤਾ, ਵੀਡੀਓ ਬਣਾਉਣੀ ਸ਼ੁਰੂ ਕੀਤੀ ਉਹ ਸੀਗੀ, ਉਦੋਂ ਹੀ ਡਿੱਗਣ ਲੱਗ ਗਏ। ਬਸ ਵੀਡੀਓ ਦੇ ਵਿੱਚ ਹੀ ਜਿਹੜੇ ਡਿੱਗੇ ਨੇ ਉਹ ਤੁਸੀਂ ਦੇਖ ਹੀ ਲਿਆ ਵੀ ਕਿੰਨਾ ਕੁ ਡਿੱਗੇ ਨੇ ਹਨਾ। ਤੇ ਕਾਫੀ ਵੱਡੇ ਸੀਗੇ। ਤੇ ਬਾਕੀ ਫਸਲਾਂ ਦਾ ਜਿਹੜਾ ਨੁਕਸਾਨ ਸਾਡੇ ਨਹੀਂ ਹੈਗਾ, ਠੀਕ ਠਾਕ ਆ। ਤੇ ਬਾਕੀ ਹੁਣ ਪਰਮਾਤਮਾ ਵਾਹਿਗੁਰੂ ਸੁੱਖ ਰੱਖੇ ਹਨਾ, ਤੇ ਕਿਤੇ ਵੀ ਕੁਛ ਵੀ ਨਾ ਹੋਵੇ ਹਨਾ। ਸਾਰੇ ਆਪਦੇ ਵਰਗੇ ਆ, ਫਸਲਾਂ ਸਾਰਿਆਂ ਨੇ ਆਪ ਪੁੱਤਾਂ ਵਾਂਗ ਪਾਲੀਆਂ ਹੁੰਦੀਆਂ ਨੇ। ਤੇ ਵਾਹਿਗੁਰੂ ਸੁੱਖ ਰੱਖੇ, ਇਹੀ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਵੀ ਸੁੱਖ ਰੱਖੇ ਭਾਈ ਸਾਰਿਆਂ ਦਾ, ਆਪਣੇ ਵਰਗਾ ਹੀ ਹੁੰਦਾ ਹਨਾ। ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟਸ ਕਰਕੇ ਵੀ ਕਿੱਦਾਂ ਤੁਹਾਡੇ ਗੜੇ ਗੁੜੇ ਠੀਕ ਨੇ, ਮੌਸਮ ਠੀਕ ਆ। ਤੇ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਰਿਹਾ ਕਰੋ ਵੀ ਸੁੱਖ ਰੱਖੇ ਪ੍ਰਮਾਤਮਾ ਹਨਾ। ਤੇ ਚਲੋ ਜੀ, ਆਪਾਂ ਚੱਲਦੇ ਕਿਚਨ ਦੇ ਵਿੱਚ, ਕਰ ਲੈਂਦੇ ਹਾਂ ਕੋਈ ਕੰਮ ਕਾਰ।
ਤੇ ਚਾਚੂ ਬਣਾਈਏ, ਨਾਲੇ ਨਾਲੇ ਬਣਾਈਏ ਥੋੜ੍ਹੇ ਜਿਹੇ ਚੌਲ ਬਣਾਉਣੀ ਆ, ਖਾ ਲੂਗਾ ਜੁਝਾਰ ਆ ਕੇ, ਨਹੀਂ ਤਾਂ ਉਹ ਆਪਦੇ ਚੱਕ ਲੈਂਦਾ। ਉਹਨੂੰ ਨਾ ਪਤਾ ਨਹੀਂ ਕੀ ਪਿਆ, ਥੋੜ੍ਹੇ ਕੁ ਦਿਨ ਦੀ ਚਾਟ ਜਿਹੀ ਪਈ ਆ ਹਨਾ, ਬਸ ਉਹੀ ਲਿਆਉਂਦਾ ਪੈਕਟ ਜੇ ਵੀ, ਮਤਲਬ ਉਹੀ ਉਹਦੇ ਲਿਆ ਕੇ ਰੱਖੇ ਹੋਏ ਆ। ਹੁਣ ਦੋ ਤਿੰਨ ਵਾਰੀ ਉਹ ਆਪਦੇ ਡੈਡੀ ਨਾਲ ਛੁੱਟੀਆਂ ਜਿਹੀਆਂ 'ਚ ਗਿਆ, ਬਸ ਆਪਦੇ ਲਿਆ ਕੇ ਉਹਨੇ ਪੈਕਟ ਰੱਖ ਲਏ, ਉਹੀ ਚੱਕ ਕੇ ਖਾ ਲੈਂਦਾ ਆ ਕੇ, ਉਹੀ ਚੱਕ ਕੇ ਖਾ ਲੈਣੇ ਨੇ ਉਹਨੇ। ਤੇ ਬਸ ਫਿਰ ਘੰਟੇ ਅੱਧੇ ਘੰਟੇ ਬਾਅਦ ਕਰੂਗਾ, ਮੰਮਾ ਮੈਨੂੰ ਭੁੱਖ ਲੱਗੀ ਹੈ, ਭੁੱਖ ਲੱਗੀ ਹੈ। ਫਿਰ ਮੈਂ ਕਹੂੰਗੀ ਰੋਟੀ ਖਾ ਲਾ, ਰੋਟੀ ਵੀ ਨਹੀਂ ਖਾਣੀ, ਕੁਛ ਦੇ ਦਿਓ, ਕੁਛ ਦੇ ਦਿਓ। ਇੱਕ ਤਾਂ ਇਹਨਾਂ ਦੀ ਇਹ ਨਹੀਂ ਸਮਝ ਲੱਗਦੀ ਕੁਛ ਦੇ ਦਿਓ ਕੀ ਹੁੰਦਾ, ਕੁਛ ਖਾਣ ਨੂੰ ਦੇ ਦਿਓ। ਤੇ ਜੁਝਾਰ ਨੇ ਆਰਟ ਬਣਾ ਕੇ ਲਾਈਆਂ ਨੇ, ਆਹ ਲੈ ਗਈ ਇੱਥੋਂ। ਇੱਦਾਂ ਦੀ ਆਰਟਸ ਉਹ ਬਹੁਤ ਬਣਾਉਂਦਾ, ਸ਼ੌਂਕ ਆ ਉਹਨੂੰ ਆਰਟ ਦਾ। ਤੇ ਚਲੋ ਜੀ ਕਿਚਨ 'ਚ ਚੱਲਦੀ ਹਾਂ। ਲਓ ਜੀ ਪਿਆਜ਼ ਮੈਂ ਕੱਟ ਲਿਆ ਤੇ ਆਪਾਂ ਤੜਕਾ ਲਾ ਲਈਏ ਚੌਲਾਂ ਨੂੰ। ਚੌਲ ਮੈਂ ਧੋ ਕੇ ਰੱਖ ਲਏ ਆ ਪਾਣੀ ਪਾ ਕੇ। ਮੀਂਹ ਪੈ ਤੇ ਮੌਸਮ ਤਾਂ ਸਾਫ਼ ਹੋ ਜਾਊਗਾ, ਪਰ ਮੀਂਹ ਪੈਂਦਾ ਵਧੀਆ ਨਹੀਂ ਲੱਗਦਾ ਗਾ। ਸਾਡੇ ਤਾਂ ਪਤਾ ਨਹੀਂ ਮਿੱਟੀ ਆਉਂਦੀ ਆ ਬਾਹਲੀ ਜ਼ਿਆਦਾ ਬਾਹਰੋਂ, ਹੋਰ ਤਰ੍ਹਾਂ ਹੋਇਆ ਪਿਆ, ਇੱਕ ਸਲਾਬ ਜਿਹੀ ਆਈ ਪਈ ਆ। ਹੁਣ ਤਾਂ ਐਂ ਲੱਗਦਾ, ਐਂ ਜੀ ਕਰਦਾ ਵੀ ਬਸ ਧੁੱਪ ਹੋਵੇ ਵਧੀਆ ਵਧੀਆ, ਸਾਰਾ ਘਰ ਐਨ ਵਧੀਆ ਵਧੀਆ ਸੁੱਕਾ ਸੁੱਕਾ ਹੋਵੇ। ਖਿੱਝ ਆਉਣ ਲੱਗ ਗਈ ਹੁਣ ਤਾਂ, ਪਤਾ ਨਹੀਂ ਐਤਕੀ ਸਰਦੀਆਂ ਜਿਹੜੀਆਂ ਲੰਬੀਆਂ ਚਲੀਆਂ ਗਈਆਂ, ਪਤਾ ਨਹੀਂ ਕੀ ਆ, ਸਮਝ ਨਹੀਂ ਆਉਂਦੀ ਹੈਗੀ, ਖਿੱਝ ਆਉਂਦੀ ਆ ਬਾਹਲੀ ਜ਼ਿਆਦਾ। ਅੱਗੇ ਵਿੱਚ ਦੀ ਫੇਰ ਵੀ ਧੁੱਪ ਨਿਕਲਦੀ ਆ, ਐਤਕੀ ਤਾਂ ਆਹ ਵੀ ਹੁਣ ਧੁੱਪ ਨਿਕਲੀ ਹੋਈ ਨਹੀਂ ਹੈਗੀ, ਇੱਕ ਮਹੀਨੇ ਦੇ ਵਾਂਗ ਹੋ ਗਿਆ ਵੀ ਧੁੱਪ ਤਾਂ ਨਿਕਲੀ ਹੋਈ ਨਹੀਂ। ਇੱਕ ਦਿਨ ਕੈੜੀ ਧੁੱਪ ਕੱਢ ਕੇ ਦੂਏ ਦਿਨ ਧੁੰਦ, ਜਾਂ ਹੁਣ ਮੀਂਹ ਪੈ ਗਿਆ। ਹੁਣ ਮੀਂਹ ਪੈ ਕੇ ਸਾਫ਼ ਹੋ ਜਾਵੇ ਬਸ ਇਹੀ ਆ। ਪਿਆਜ਼ਾਂ ਦੇ ਵਿੱਚ ਇੱਕ ਹਰੀ ਮਿਰਚ ਪਈ ਸੀ, ਮੈਂ ਚੱਕ ਲਿਆਈ, ਚੀੜੀ ਜਿਹੀ ਹੋਈ ਪਈ ਸੀ। ਕਾਲੇ ਚਣਿਆਂ ਦੀ ਦਾਲ ਪਈ ਆ ਅੱਜ, ਕੱਲ੍ਹ ਬਣਾਏ ਸੀਗੇ ਸ਼ਾਮ ਨੂੰ ਮੈਂ ਕਾਲੇ ਚਣੇ।
ਦੇਖੋ ਕਿੱਡੀਆਂ ਕਿੱਡੀਆਂ ਮਿਰਚਾਂ ਲੱਗਦੀਆਂ ਸਾਡੇ, ਨਿੱਕੀਆਂ ਨਿੱਕੀਆਂ, ਪਰ ਇਹ ਟੇਸਟੀ ਨੇ, ਨਾ ਜ਼ਿਆਦਾ ਕੌੜੀਆਂ ਤੇ ਨਾ ਜ਼ਿਆਦਾ ਉਹ ਨੇ, ਠੀਕ ਨੇ। ਇਹਨਾਂ ਦੀ ਤੱਕ ਜਿਹੀ ਆਈ ਹੋਈ ਹੈ ਮੈਨੂੰ। ਬੂਟੇ ਵੀ ਸੁੱਕ ਜੇ ਗਏ ਠੰਡ ਕਰਕੇ। ਹਲਕਾ ਜਿਹਾ ਲੂਣ ਤੇ ਗਰਮ ਮਸਾਲੇ ਪਾਵਾਂਗੇ, ਹਲਦੀ ਵਾਲੇ ਜੋ ਯਾਰ ਖਾਂਦਾ ਨਹੀਂਗਾ। ਪਹਿਲਾਂ ਮੈਂ ਰਾਤ ਕਹਿੰਦੀ ਸੀਗੀ ਵੀ ਆਪਾਂ ਚੌਲ ਬਣਾ ਲੈਂਦੇ ਹਾਂ, ਉਹਦੀ ਸੀਗੀ ਮੋਠਾਂ ਦੀ ਦਾਲ ਬਚੀ ਹੋਈ, ਉਹ ਕਹਿੰਦਾ ਮੈਂ ਤਾਂ ਰੋਟੀ ਓ ਖਾਣੀ ਆ। ਫਿਰ ਮੈਂ ਕਿਹਾ ਕੀ ਬਣਾਵਾਂਗੇ, ਦੋ ਦੋ ਚੀਜ਼ਾਂ ਵੀ ਚਲੋ ਸਾਰੇ ਜਾਣੇ ਰੋਟੀ ਉਹ ਖਾ ਲਓ। ਜੁਝਾਰ ਆ ਗਿਆ। ਹਾਏ ਹਾਏ, ਹਟ ਜਾ ਫਿਰ।
ਮਿੱਟੀ ਗਾਰਾ ਬਹੁਤ। ਇੱਥੇ ਇੱਥੇ ਹੀ ਰੱਖੋ, ਅੰਦਰ ਨਹੀਂ ਲਾਉਣੀ ਗੀ। ਜੁਝਾਰ ਹਟ ਜਾ। ਹਾਏ ਹਾਏ, ਟਾਇਰ ਤਾਂ ਭਰੇ ਪਏ ਆ ਗਾਰੇ ਨਾਲ, ਗੱਡੀ ਅੰਦਰ ਨੂੰ ਲਈ ਆਉਂਦੇ ਨੇ। ਪਾਉਣ ਤੇ ਨਹੀਂ ਆਉਂਦੀ ਹੋਈ, ਪਿੰਡ ਨਹੀਂ ਤੇ ਘਰ ਪਾ ਹੁੰਦਾ ਆਦੀਵਾਸੀ ਜੇ।
ਡੈਡੀ ਬੋਲ ਨਾ।
ਫਿਊਚਰ ਬਾਰੇ ਕੋਈ ਸੋਚਿਆ ਨਹੀਂ ਸੀ?
ਆ ਤੇ ਕਰਦੇ ਕੀ ਆ, ਆ ਤੇ ਕਰਦੇ ਕੀ ਆ, ਚੱਲ ਲੱਤਾਂ ਲਾ।
ਨਹੀਂ, ਇਹ ਨਹੀਂ ਤੀ ਪਤਾ ਵੀ ਅੱਜ ਤੁਸੀਂ ਛੋਟੇ ਹੋ, ਕੱਲ੍ਹ ਤੁਹਾਡੀ ਔਲਾਦ ਵੀ ਛੋਟੀ ਹੋਊਗੀ।
ਉਹਦੇ ਸਾਹਮਣੇ ਬਹੁਤ ਲੱਤਾਂ ਲਾ।
ਪਿੰਡ ਛੱਡ ਕੇ ਆਉਣ ਨੂੰ ਕਿਹਨੇ ਕਿਹਾ ਸੀ ਤੁਹਾਨੂੰ?
ਤੈਂ ਕਿਹਾ ਸੀ ਭਾਈ, ਤੈਂ ਤੈਂ ਕਿਹਾ ਸੀ ਗੱਡੀ ਲੈ ਜਾ ਕਰੋ।
ਕੀ ਕਿਹਾ ਸੀ? ਗੱਡੀ ਲਿਜਾਓ, ਬਟ ਫਿਊਚਰ ਬਾਰੇ ਪਤਾ ਹੀ ਨਹੀਂ ਸੀਗਾ ਵੀ ਅੱਜ ਆਪਾਂ ਛੋਟੇ ਪੜ੍ਹਦੇ ਆ, ਉਦੋਂ ਤੇਰਾ ਡੈਡੀ ਤੇ ਐਡਾ ਕੁ ਹੋਣਾ ਜਿੱਡਾ ਕੁ ਤੂੰ ਆ, ਇਹ ਤੁਰ ਕੇ ਇੰਨੇ ਗਾਰੇ ਦੇ ਵਿੱਚ ਸਕੂਲ ਜਾਂਦੇ ਹੋਣੇ ਆ।
ਕੀ
ਫਿਰ ਇਹ ਨਹੀਂ ਸੀ ਪਤਾ ਵੀ ਅੱਜ ਅਸੀਂ ਜਾਂਦੇ ਹਾਂ, ਕੱਲ੍ਹ ਨੂੰ ਸਾਡੀ ਔਲਾਦ ਨੇ ਵੀ ਪੜ੍ਹਨਾ ਇੰਨੇ ਗਾਰੇ ਦੇ ਵਿੱਚ ਦੀ।
ਹਾਂ ਫਿਰ।
ਨਾ ਫਿਊਚਰ ਬਾਰੇ ਸੋਚਿਆ ਹੀ ਨਹੀਂ ਕੁਛ। ਆਪ ਤਾਂ ਸੋਚਿਆ ਵੀ ਚੱਕੋ ਝੋਲਾ ਚੜ੍ਹ ਜੋ।
ਓਏ ਡੈਡੀ, ਦੋ ਮਿੰਟ, ਦੋ ਮਿੰਟ, ਚਾਬੀ ਲਾ। ਲਾ ਹਾਂ ਗੱਡੀਆਂ ਨੇ।
ਜੁਝਾਰ ਜੁਝਾਰ ਮੇਰੇ ਨਾਲ ਗੁੱਸੇ ਹੋ ਗਏ,
ਮੈਂ ਡੈਡੀ ਨੂੰ ਕਹਾ ਕੇ ਕੱਢੀਆਂ।
ਕਹਿੰਦਾ ਮੇਰੇ ਡੈਡੀ ਨੂੰ ਗਾਲਾਂ ਕੱਢ ਕੱਢ ਗਾਲਾਂ ਕੱਢਣ ਵਾਲੇ ਕੰਮ ਕਰੇ ਹੋਏ ਨੇ ਇਹਨਾਂ ਨੇ।
ਕਿਹੜਾ ਕੰਮ ਕੀਤਾ, ਕਿਹੜਾ ਕੰਮ ਕੀਤਾ ਸੀ?
ਆ ਮੇਰੇ ਕਾਪੀ। ਲਓ ਜੀ, ਚੌਲ ਆਪਣੇ ਬਣ ਗਏ ਤੇ ਚਾਹ ਰੱਖੀ ਹੋਈ ਆ। ਆ ਕੇ ਜੁਝਾਰ ਨੇ ਫੁੱਲ ਖੌਰੂ ਪੱਟ ਲਿਆ। ਮੈਨੂੰ ਗੁੱਸਾ ਚੜ ਗਿਆ ਇਹਨਾਂ ਤੇ ਵੀ।
ਤੇ ਮੈਂ ਕੀ ਕਿਹਾ ਤੈਨੂੰ?
ਮੈਨੂੰ ਲੈ ਹੁਣ ਸੁਣਿਆ ਵੀ ਇਹਨਾਂ ਨੇ, ਮੈਂ ਕਿਹਾ ਮੈਨੂੰ ਗੁੱਸਾ ਚੜ ਗਿਆ ਇਹਨਾਂ ਤੇ। ਕਹਿੰਦੇ ਮੈਂ ਕੀ ਕਹਾਂ ਤੈਨੂੰ ਨਹੀਂ ਗਿਆ, ਕਹਿ ਕੇ ਦੇਖੋ।
ਬਜ਼ੁਰਗਾਂ ਦੇ ਕੀਤੇ ਹੋਏ ਕੰਮ ਆਪ ਨੂੰ ਭੁਗਤਣੇ ਪੈਂਦੇ ਨੇ।
ਭੁਗਤੋ ਫਿਰ, ਭੁਗਤੋ, ਸਜ਼ਾ ਇਹ ਤੁਹਾਨੂੰ।
ਪਹਿਲਾਂ ਹੀ ਸਹੀ ਕੰਮ ਕਰ ਜੋ। ਇਹ ਕਰ ਲਈ ਮੈਂ ਤੁਹਾਨੂੰ।
ਸਜ਼ਾ ਇੱਕ ਸਾਡੇ ਲਈ ਖੇਤ 'ਚ ਰਹਿਣਾ ਮੀਂਹ ਪੈਂਦੇ 'ਚ, ਵੈਸੇ ਵੀ ਔਖਾ ਹੀ ਆ। ਡੇਲੀ ਇੰਨੀ ਦੂਰ ਬੱਚਿਆਂ ਨੂੰ ਲੈ ਕੇ ਆਓ, ਛੱਡ ਕੇ ਆਓ, ਵਾਧੂ ਐਵੇਂ। ਅਸੀਂ ਵੀ ਨਹੀਂ ਸੋਚਿਆ ਜਦੋਂ ਘਰ ਬਣਾਇਆ ਸੀ ਵੀ ਆਪਦਾ ਕਿਤੇ ਹੋਰ ਲੈ ਕੇ ਪਾ ਲਓ, ਹਨਾ। ਚੱਕੋ ਜੇ, ਲੈ ਫੜ, ਚੱਕ ਲੈ। ਦਾਲ ਲੈਣੀ ਹੈ ਨਾਲ?
ਚਾਹ ਨਾਲ ਖਾਣੇ ਆ ਕਿ ਦਾਲ ਨਾਲ ਖਾਣੇ ਆ?
ਉਹ ਤਾਂ ਦਿੱਤੇ ਉੱਤੇ ਆ।
ਕੋਈ ਰੀਜਨ ਤਾਂ ਹੋਊਗਾ ਹੀ।
ਨਹੀਂ, ਕੋਈ ਰੀਜਨ ਨਹੀਂ। ਲਾਚੋ ਲਾਚੋ ਵਾਲੇ ਇੱਕ ਬੱਚੇ ਤੋਂ ਦੇ ਦਿੱਤੇ ਹੁੰਦੇ ਆ।
ਕੀ ਕਹਿੰਦੇ? ਲਓ ਜੀ, ਟਾਈਮ ਜਿਹੜਾ ਹੋ ਗਿਆ ਸ਼ਾਮ ਦੇ ਸਾਢੇ ਛੇ ਹੋ ਗਏ
ਤਾਜ ਮਹਿਲ।
ਪੂਰੇ, ਇੱਕ ਮਿੰਟ ਰਹਿੰਦਾ, ਸਾਢੇ ਛੇ ਹੋ ਗਏ। ਮੀਂਹ ਮੂੰਹ ਕੁਛ ਜਿਹੜਾ ਸਵੇਰੇ ਪੈ ਗਿਆ ਪੈ ਗਿਆ, ਉਦੋਂ ਬਾਅਦ ਤਾਂ ਬਸ ਕੱਲ੍ਹ ਨੂੰ ਵੀ ਪੈਣਾ ਯਾਰ ਕਹਿੰਦਾ।
ਕੱਲੂ ਦੀ ਬਾਤ ਮੇਰਾ।
ਸਾਡੇ ਤਾਂ ਇੱਕ ਦਿਨ ਮੀਂਹ, ਬਾਕੀ ਦਿਨ ਗਾਰਾ, ਬਹੁਤ ਗਾਰਾ ਹੁੰਦਾ ਸਾਡੇ ਤਾਂ ਬਾਹਲਾ ਜ਼ਿਆਦਾ। ਮੈਂ ਤਾਂ ਕਿਚ ਕਿਚ ਆਈ ਪਈ ਆ ਬਾਹਰ, ਮੈਂ ਗਈ, ਮੈਂ ਤਾਂ ਕਿਚ ਕਿਚ ਆ ਗਈ ਬਾਹਰ ਦੇਖ ਕੇ ਇੰਆਂ ਹੀ।
ਕੱਲੂ ਕਰਾ ਉੱਟਾ। ਹਮ ਆਈ ਤੁਹਾਡੇ ਕਿੱਚੀ ਕਿੱਚੀ ਦੀ ਲੱਗਦੀ।
ਇੱਕ ਤਾਂ ਚਲੋ ਹੁੰਦਾ ਹਨਾ ਵੀ ਮੀਂਹ ਪੈਂਦਾ, ਜਦੋਂ ਗੱਡੀਆਂ ਮੋਟਰਸਾਈਕਲ ਗਾਰੇ ਨਾਲ ਭਰ ਭਰ ਆਉਂਦੇ ਆ, ਫਿਰ ਵਧੀਆ ਨਹੀਂ ਲੱਗਦਾ ਗਾ।
ਓਏ, ਦੋ ਮਿੰਟ।
ਤੇ ਠੰਡ ਵੀ ਹੈਗੀ ਆ ਥੋੜ੍ਹੀ ਜਿਹੀ, ਥੋੜ੍ਹੀ ਆ ਵੈਸੇ, ਇੰਨੀ ਵੀ ਨਹੀਂ ਗੀ। ਤੇ ਮੈਂ ਲਾਈਟ ਆ ਗਈ, ਹੁਣ ਮੈਂ ਰੱਖਣਾ ਦੁੱਧ ਗਰਮ ਹੋਣਾ ਤੇ ਥੋੜ੍ਹਾ ਜਿਹਾ ਆਟਾ ਗੁੰਨਣਾ।
ਉਹ
ਇਹਨੂੰ ਭੁੱਖ ਲੱਗੀ ਆ, ਜੇ ਕੁਛ ਖਾਣ ਨੂੰ ਦੇ ਤਾਂ ਖਾਣਾ ਨਹੀਂ ਹੈਗਾ। ਹੁਣ ਇਹਨੂੰ ਭੁੱਖ ਲੱਗੀ ਆ। ਕਾਹਦੀ ਭੁੱਖ ਲੱਗੀ ਆ? ਮੈਂ ਤੁਹਾਨੂੰ ਪਹਿਲਾਂ ਇਹੀ ਦੱਸਿਆ ਸੀ ਨਾ ਵੀ ਇਹ ਕਹਿੰਦਾ ਭੁੱਖ ਲੱਗੀ ਆ, ਭੁੱਖ ਲੱਗੀ ਆ, ਐਂ ਕਹੀ ਜਾਂਦਾ।
ਅੱਜ ਤੇ ਚਾਹ ਪੀ ਤੇ ਉਹ ਲੁੱਟੇ ਹੋਣੇ।
ਦੁੱਧ ਪੀ ਲੈ ਫਿਰ,
ਤਾਂ ਤਾਂ ਜਦੋਂ ਚਾਹ ਪੀਦੇ ਨੂੰ ਕਿਉਂ ਦੁੱਧ ਪੀਦੇ?
ਦੁੱਧ ਨਾ ਰੱਜ ਆ ਜੂ, ਚਾਹ ਨਾਲ ਨਹੀਂ ਆਉਂਦਾ।
ਨਹੀਂ, ਦੁੱਧ ਨਾ ਨਹੀਂ।
ਇਹਨੂੰ ਪਤਾ ਨਹੀਂ ਚਾਹ ਦਾ ਚਸਕਾ ਕਿੱਥੋਂ ਲੱਗਿਆ, ਇਹ ਸਾਡੇ ਨਾਲ ਹੁਣ ਚਾਹ ਪੀਣ ਗਿੱਝ ਗਿਆ। ਚਲ ਉਹ ਤਾਂ ਕੋਈ ਗੱਲ ਨਹੀਂ, ਪੀਏ ਲੈਂਦੇ ਆ ਜਵਾਕ।
ਮੈਂ ਮੈਂ ਆਪਣੀ ਚਾਹ ਮੈंने ਆਪਣੀ ਚਾਹ ਬਹੁਤ ਸਵਾਦ ਲੱਗਦੀ ਆ।
ਅੱਛਾ, ਕਹਿੰਦਾ ਮੈਂ ਆਪ ਚਾਹ ਬਹੁਤ ਸਵਾਦ ਬਣਾਉਣਾ।
ਹਾਂ, ਕਿਉਂਕਿ ਇੱਕ ਮਿੰਟ ਇੱਕ ਕੱਪ ਮਿੱਠੇ ਦਾ
ਇੱਕ ਕੱਪ ਮਿੱਠੇ ਦਾ ਹੈ।
ਜ਼ਿਆਦਾ ਪਾ ਦਿੱਤਾ।
ਕਾਹਨੂੰ ਬਹਿਣਾ, ਆਓ ਗਲਾਸ ਫੜਾ ਦਿੰਦਾ ਮੈਨੂੰ। ਕਰਦਾ ਦੇਖੀ ਲੈ, ਉਹਨੂੰ ਢਿੱਡ ਤੇ ਹੱਥ ਫੇਰਦਾ। ਹਾਏ ਭੁੱਖ ਲੱਗੀ ਆ, ਭੁੱਖ ਲੱਗੀ ਆ। ਜਦ ਮੈਂ ਚੌਲ ਬਣਾਏ ਸੀ ਇਹਨੇ ਉਹ ਵੀ ਨਹੀਂ ਖਾਧੇ ਗੇ।
ਹਾਂ, ਤਾਂ ਰੋਟੀ ਖਾਣ ਦਾ ਜੀ ਕਰਦਾ।
ਰੋਟੀ ਬਣਾਉਣੀ ਆ, ਰੋਟੀ ਉਹ ਖਾ ਲਾ, ਸਾਢੇ ਛੇ ਤਾਂ ਹੋ ਗਈ। ਰੋਟੀ ਬਣਾਉਣੀ ਆ, ਵੀਰਾ ਆਉਣ ਵਾਲਾ ਹੀ ਆ। ਵੀਰੇ ਦਾ ਬੁਲਟ ਤਾਂ ਆਈ ਖੜਾ।
ਪਰ ਕੋਈ ਚਲਾਦਾ ਹੀ ਨਹੀਂ ਘਰ ਵਿੱਚ।
ਇਹ ਚਲਾਉਂਦਾ, ਮੈਂ ਮੈਂ ਚਲਾਉਣਾ, ਮੈਂ ਚਲਾਉਣਾ। ਵੀਰੇ ਨੂੰ ਮੈਂ ਦਿੰਦੀ ਨਹੀਂ ਹੈਗੀ ਗਾਰੇ ਕਰਕੇ, ਇੰਨਾ ਤਾਂ ਗਾਰਾ ਭਾਈ,
ਕਾਲੂ ਦੀ ਦੇ।
ਐਡੀ ਵਧੀਆ ਚੀਜ਼ ਥੋੜੀ ਇੰਨੀ ਮਿੱਟੀ 'ਚ ਗਾਰੇ 'ਚ ਲੈ ਕੇ ਜਾਈਦੀ ਆ। ਤੇ ਚਲੋ ਜੀ, ਲਿਆ ਕਰੀਏ ਕੋਈ ਕੰਮ, ਦੁੱਧ ਧਰੀਏ ਗਰਮ ਕਰਨਾ। ਪਤਾ ਨਹੀਂ ਕੱਲ੍ਹ ਨੂੰ ਮੀਂਹ ਪੈਣਾ, ਪਤਾ ਨਹੀਂ ਪੈਣਾ। ਚਲੋ ਵਾਹਿਗੁਰੂ ਦੀ ਕਿਰਪਾ, ਜੋ ਕੱਲ੍ਹ ਨੂੰ ਹੋਊਗਾ ਦੇਖੀ ਜਾਊਗਾ, ਆਪਾਂ ਕਾਹਦੀ ਫਿਕਰ ਕਰਨੀ ਆ। ਠੰਡ ਲੱਗਦੀ ਆ, ਮੈਂ ਕੋਟੀ ਨਹੀਂ ਪਾਈ ਅੱਜ, ਨਹਾ ਕੇ ਜਾਕਟ ਪਾ ਲਈ ਬਸ, ਜੱਦੀ ਉਹ ਜਾਕਟ 'ਚ ਫਿਰੀ ਜਾਂਦੀ ਆ। ਆ ਵੀ ਸ਼ਾਲ, ਇਹ ਤਾਂ ਕਹਿਣ ਨੂੰ ਸ਼ਾਲ ਨੇ, ਇਹਦਾ ਬਸ ਜਿਹੜੀਆਂ ਚੁੰਨੀਆਂ ਵਾਂਗੂ ਹੀ ਨੇ, ਇਹ ਤਾਂ ਕਹਿਣ ਦਾ ਹੀ ਸ਼ਾਲ ਆ ਵੀ ਸ਼ਾਲ ਆ ਇਹ। ਇਹ ਕਾਹਦਾ ਸ਼ਾਲ ਆ? ਵੈਸੇ ਉਹ ਸੂਟ ਬਹੁਤ ਵਧੀਆ ਗਰਮ ਆ ਇਹ, ਬਾਕੀ ਸੂਟ ਮੇਰੇ ਤੋਂ ਬਣੇ ਹੀ ਨਹੀਂ ਹੈਗੇ। ਇੱਕ ਦੋ ਵਾਰੀ ਸਲਾਹ ਜੀ ਕਰਕੇ ਵੀ ਬੁਟੀਕ ਨੂੰ ਦੇ ਦਿਓ, ਉੱਥੇ ਵੀ ਨਹੀਂ ਦਿੱਤੇ। ਚਲ ਹੁਣ ਧੁੱਪ ਪੈਣ ਲੱਗ ਜੂਗੀ, ਹੁਣ ਕੰਮ ਮੁੱਕ ਜਿਆ ਕਰੂ, ਹੁਣ ਫਿਰ ਮੈਂ ਸੂਟ ਬਣਾ ਲੂੰਗੀ। ਠੰਡ ਲੰਘੀ ਤੋਂ ਬਾਅਦ ਠੰਡ ਵਾਲੇ ਸੂਟ ਬਣਾ ਕੇ ਰੱਖ ਲਾਂਗੇ, ਅਗਲੇ ਸਾਲ ਪਾਵਾਂਗੇ ਨਵੇਂ ਨਵੇਂ। ਪਹਿਲਾਂ ਦੁੱਧ ਧਰਦਾ, ਦੁੱਧ ਹੈਗਾ ਆਪਣੇ ਹੁਣ ਥੋੜਾ। ਫੇਰ ਭੱਜ ਗਈ ਸੌ ਰੱਬ ਦੀ, ਫਿਰ ਤਾਂ ਮੈਂ ਹੁਣ ਇਹ ਦੁੱਧ ਕਾਹਨੂੰ ਗਰਮ ਕਰਨਾ।
ਕਿੱਥੇ ਭੱਜੀ ਆ?
ਇਹ ਝੂਠ ਵਾਲਾ ਬੋਲਦਾ ਯਾਰ, ਉਹੀ ਬਿੰਦ ਕੁਮਾਰ ਅੰਦਰ ਬੈਠਾ ਕਹਿੰਦਾ ਲਾਈਟ ਭੱਜ ਗਈ, ਲਾਈਟ ਆ ਗਈ, ਲਾਈਟ ਭੱਜ ਗਈ, ਲਾਈਟ ਆ ਗਈ। ਆਟਾ ਸਵੇਰ ਵਾਲਾ ਪਿਆ ਥੋੜਾ ਜਿਹਾ, ਕਿੰਨਾ ਕੁ।
ਕੀ ਕੀਤਾ ਤੁਹਾਡੇ ਲਈ ਹੈ? ਤੂੰ ਮੈਨੂੰ ਢੁੱਲੂ ਦੱਸ ਦੱਸਦੀ ਆ।
ਮੈਂ ਕੀ ਕਿਹਾ? ਮੈਂ ਕੁਝ ਵੀ ਨਹੀਂ ਕਿਹਾ ਹੈਗਾ। ਨਜ਼ਰ ਲੱਗ ਗਈ, ਲੜੀ ਜਾਂਦੇ ਨੇ ਇਹ ਮੇਰੇ ਨਾਲ, ਨਜ਼ਰ ਲੱਗ ਗਈ ਸਾਨੂੰ। ਜਦ ਦੇਖ ਲਓ ਲੜਦੇ ਤੇ ਲੜਦੇ, ਲੜਦੇ ਤੇ ਲੜਦੇ, ਨਜ਼ਰ ਲੱਗ, ਕਹਿੰਦੇ ਨਜ਼ਰ ਲੱਗ ਜਾਂਦੀ ਹੈ।
ਲੜਦੇ ਤੇ ਲੜਦੇ
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਵੀ ਨਜ਼ਰ ਲੱਗਦੀ ਹੈ?
ਕੀ ਪਤਾ, ਅਗਲਾ ਕਹਿੰਦਾ ਹਾਂ ਲਾ ਦਿੰਦੇ ਆ ਨਜ਼ਰ।
ਹੋ ਅਗਲਾ ਕਹਿੰਦਾ ਨਜ਼ਰ ਲਾ ਦਿੰਦੇ ਇਹਨਾਂ ਨੂੰ, ਇਹ ਭਾਈ ਇਹ ਸੋਹਣੇ ਵਾਲੇ ਨੇ, ਇਹਨਾਂ ਨੂੰ ਨਜ਼ਰ ਲਾ ਦੋ। ਹੈਂ, ਦੁਨੀਆ ਪਰੇ ਤੋਂ ਪਰੇ ਪਈ ਆ,
ਸਨੱਕ ਪਾਉਣਾ ਬਹਿਮ ਕੋਈ ਨਜ਼ਰ
ਵਹਿਮ ਆ ਮਨ ਦਾ। ਜੇ ਨਜ਼ਰ ਲੱਗਦੀ ਹੋਵੇ ਫਿਰ ਬਾਨੀ ਅਡਵਾਨੀ ਨੂੰ ਕਾਹਤੇ ਲੱਗਦੀ, ਜਿਹੜੇ ਸੋਨੇ ਦੇ ਤਖਤ ਪਾਈ ਫਿਰਦੇ ਨੇ।
ਕੀ।
ਸਾਨੂੰ ਇਹ ਲੱਗੂ, ਮੈਨੂੰ ਇਹ ਲੱਗੂ ਨਜ਼ਰ ਤਾਂ ਕੁਛ ਹੋਰ ਵੀ। ਮੈਂ ਨਹੀਂ ਇਹ ਵਹਿਮਾਂ ਭਰਮਾਂ ਨੂੰ ਮੰਨਦੀ ਨਾ। ਚੱਲ ਉਹ ਗੱਲ ਵੱਖ ਰਹਿ ਗਈ। ਤੁਸੀਂ ਲੜਦੇ ਕਾਹਤੇ? ਆਟਾ ਜ਼ਿਆਦਾ ਆ ਗਿਆ।
ਮੈਂ ਲੜਦਾ ਵੀ ਨਾ,
ਤੁਸੀਂ ਲੜਦੇ ਤਾਂ ਹੈਗੇ ਮੇਰੇ ਨਾਲ ਹੀ
ਮਾੜਾ ਮੋਟਾ ਲੜਨਾ ਹੀ ਪੈਂਦਾ, ਕਦੇ ਕਦੇ ਲੜ ਲਿਆ ਕਰ ਸਰਦਾਰ।
ਰੋਜ਼ ਏ ਰੋਜ਼ ਏ। ਤੁਸੀਂ ਤਾਂ ਮਾੜਾ ਮੋਟਾ ਕਹਿ ਕੇ ਰੋਜ਼ ਲੜ ਪੈਂਦੇ ਹੋ।
ਤੈਂ ਗਾਣਾ ਹੀ ਸੁਣਿਆ, ਕਦੇ ਕਦੇ ਲੜ ਲਿਆ ਕਰ ਸਰਦਾਰ।
ਕਿਹੜਾ? ਅੱਛਾ, ਮੈਂ ਨਹੀਂ ਕਹਿੰਦੀ, ਉਹ ਗਾਉਣ ਵਾਲੀ ਕਹਿੰਦੀ ਹੋਊ, ਉਹ ਤਾਂ ਉਹ ਸਿੰਗਰ ਕਹਿੰਦੀ ਹੋਣੀ ਆ, ਮੈਂ ਨਹੀਂ ਕਹਿੰਦੀ।
ਹੂੰ
ਜਿੱਦਣ ਮੈਂ ਲੜ ਪਈ ਫੇਰ।
ਫੇਰ ਕੀ। ਅੱਜ ਹਨੇਰੀ ਨੇ ਕਿੱਥੇ ਕਿੱਥੇ ਹਨੇਰੀ ਆਈ ਹੈ, ਦੱਸਿਓ ਕਮੈਂਟ ਕਰਕੇ।
ਹਨੇਰੀ ਤਾਂ ਸਾਰੇ ਕਿਤੇ ਹੀ ਆ, ਸਾਰੇ ਪੰਜਾਬ 'ਚ ਹੀ ਹੋਊਗੀ।
ਗੜੇ ਕਿੱਥੇ ਕਿੱਥੇ ਆਏ ਨੇ, ਬਹੁਤ ਗੜੇ ਪਏ।
ਦੱਸ ਦਿਓ ਬਈ ਇਹਨਾਂ ਨੂੰ ਹੁਣ ਕਮੈਂਟ ਕਰਕੇ ਤੁਸੀਂ।
ਗੜਿਆਂ ਨੇ ਅੱਜ ਬੱਸ ਕਰਾਈ ਆ।
ਗੜੇ ਤਾਂ ਖਾਸੇ ਡਿੱਗੇ ਨੇ,
ਹੂੰ
ਖਮਾਣੋ ਸਾਈਡ ਜ਼ਿਆਦਾ ਨੇ।
ਇੱਥੇ ਇੱਕ ਚ ਪਾਣੀ ਪਾਇਆ, ਇੱਥੇ ਜਿਹੜਾ ਵੱਢਿਆ ਹੋਇਆ ਇਹਨਾਂ ਨੇ,
ਮੀਂਹ ਖਾਸਾ ਡਿੱਗਿਆ।
ਜਿਵੇਂ ਪਹਿਲਾਂ ਉਹਨਾਂ ਸਿੰਜਿਆ ਸੁੰਜਿਆ ਨਾ।
ਜਦੋਂ ਲੜਦੇ ਹੁੰਦੇ ਨੇ ਮੈਂ ਉਦੋਂ ਕੈਮਰਾ ਨਾ ਚੋਰੀ ਦੇਣੇ ਔਨ ਕਰਨਾ ਸੀ। ਫਿਰ ਜਦ ਹੁਣ ਇਹਨਾਂ ਨੂੰ ਪਤਾ ਲੱਗਿਆ ਕੈਮਰਾ ਔਨ ਆ, ਹੁਣ ਇਹ ਗੱਲ ਚੇਂਜ ਕਰਕੇ ਮੀਂਹ ਤੇ ਆ ਗਈ।
ਕਰ ਲਾ ਕਰ ਕਰ ਲਾ ਕੈਮਰਾ ਕਦੇ ਕਦੇ।
ਕੈਮ ਤਾਂ ਹੁਣ ਤਾਂ ਮੇਰਾ ਕੈਮਰਾ ਔਨ ਹੀ ਹੈ। ਮੈਂ ਤੁਹਾਨੂੰ ਪੁੱਛਦੀ ਵੀ ਰੋਜ਼ ਜਦੋਂ ਮੈਂ ਵੀਡੀਓ ਬਣਾਉਣੀ ਆ ਤੁਸੀਂ ਮੇਰੇ ਨਾਲ ਲੜਦੇ ਕਾਹਤੇ ਹੋ?
ਜਿੱਥੇ ਲੜਾਈ ਉੱਥੇ ਪਿਆਰ ਆ।
ਓਏ ਹੋਏ, ਪਿਆਰ ਮੈਂ ਕਰਾਂ ਫਿਰ, ਮੈਂ ਕਰਾਂ ਪਿਆਰ ਹੈ?
ਲੜਦਾ ਤਾਂ ਹਰੇਕ ਹੀ ਆ।
ਆਹੋ, ਗੱਲ ਤਾਂ ਸਹੀ ਹੈ, ਲੜਦੇ ਤਾਂ ਸਾਰੀ ਦੁਨੀਆ ਹੀ ਆ, ਇਹ ਗੱਲ ਤਾਂ ਹੈਗੀ ਹੈ।
ਨੋਕ ਝੋਕ ਹਰੇਕ ਚ ਆ।
ਗੱਲ ਤੇ ਤੁਸੀਂ ਪਿਆਰ ਵਾਲੀ ਲੜਾਈ ਕਹਿੰਦੇ ਹੋ, ਜੇ ਮੈਂ ਪਿਆਰ ਵਾਲੀ ਲੜਾਈ ਕਰਨ ਤੇ ਆ ਗਈ ਫਿਰ ਮੇਰੇ ਤਾਂ ਲੱਤਾਂ ਮੁੱਕੇ ਚੱਲਣਗੇ।
ਮਾਂ ਨਾ ਮੂੰਹ ਨਾ, ਇਹ ਗੱਲ ਗਲਤ ਹੈ।
ਇਹ ਗੱਲ ਗਲਤ ਨਾ, ਫਿਰ ਉਹਨੂੰ ਪਿਆਰ ਕਹਿੰਦੇ ਆ।
ਮੂੰਹ ਮੂੰਹ ਨਾ ਲੜੋ।
ਮੂੰਹ ਨਾਲ ਲੜੋ। ਹਾਂ, ਮੂੰਹ ਨਾਲ ਲੜੋ।
ਵੇਲਣਾ ਬੂਲਣਾ ਨਾ ਚੱਕੋ।
ਵੇਲਣਾ ਮੇਰੇ ਕੋਲੇ ਪਿਆ, ਮੈਂ ਆਟਾ ਗੁੰਨਦੀ ਆ। ਵੇਲਣਾ ਬੋਲਣਾ ਮੇਰੇ ਕੋਲੇ ਪਿਆ।